ਹਾਂਜੀ, ਜਿਵੇਂ ਸਭ ਨੂੰ ਪਤਾ ਹੈ ਕਿ ਕਿਵੇਂ ਪੰਜਾਬ ਸਰਕਾਰ ਲੈਂਡ ਪੂਲਿੰਗ ਦੀ ਸਕੀਮ ਰਾਹੀਂ ਸਾਡੀ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੀ ਹੈ, ਪਰ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਣ ਲਈ ਸੱਤ ਅਗਸਤ ਦਿਨ ਵੀਰਵਾਰ ਪਿੰਡ ਯੋਧਾਂ ਦੀ ਅਨਾਜ ਮੰਡੀ 'ਚ ਜ਼ਿਲ੍ਹਾ ਲੁਧਿਆਣਾ ਵਿਖੇ ਜਿਹੜਾ ਕਿਸਾਨੀ ਇਕੱਠ ਕੀਤਾ ਜਾਣਾ। ਸੋ ਉਹ ਇਕੱਠ ਆਪਾਂ ਨੇ ਇਹ ਦਿਖਾਉਣਾ ਕਿ ਕਿਸਾਨ ਕੱਲਾ ਦਿੱਲੀ ਧਰਨੇ 'ਚ ਇਕੱਠਾ ਨਹੀਂ ਸੀ, ਉਹ ਹਮੇਸ਼ਾ ਹੀ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਸੋ ਸੱਤ ਅਗਸਤ ਦਿਨ ਵੀਰਵਾਰ ਨੂੰ ਪਹੁੰਚੋ ਸਾਰੇ ਕਿਸਾਨ ਭਰਾ ਇਕੱਠੇ ਹੋ ਕੇ ਯੋਧਾਂ ਦੀ ਅਨਾਜ ਮੰਡੀ 'ਚ ਜ਼ਿਲ੍ਹਾ ਲੁਧਿਆਣਾ, ਤਾਂ ਜੋ ਸਰਕਾਰ ਨੂੰ ਦੱਸ ਸਕੀਏ ਕਿ ਇਸ ਨੀਤੀ ਦਾ ਹਰ ਇੱਕ ਕਿਸਾਨ ਆ ਜਿਹੜਾ ਉਹ ਵਿਰੋਧ ਕਰ ਰਿਹਾ, ਤਾਂ ਜੋ ਇਸ ਨੂੰ ਵਾਪਸ ਲਿਆ ਜਾਵੇ। ਸੋ ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।